ਇੱਕ ਮਿੰਟ, ਇੱਕ ਮਿੰਟ, ਖਾਲਸਾ ਜੀ ਸਾਹਮਣੇ।
ਬਿਲਕੁਲ ਕਰਵਾਤੀ, ਇਹਨਾਂ ਨੂੰ ਕਹਿਤਾ ਬੰਦੇ ਪੁੱਤਾਂ ਵਾਂਗੂ ਬੰਦ ਕਰ ਦੇਣਗੇ, ਠੀਕ ਹੈ, ਨਹੀਂ ਬੰਦ ਕਰਵਾਈ ਜਾਊਗੀ।
सर, हम ऑथराइज नहीं है कुछ भी स्टेटमेंट्स के लिए। आपने बात करनी है, सर से बात करो।
ਕਿਹੜਾ ਤੁਹਾਡੇ ਦੇ ਮੈਨੇਜਰ ਮੁੰਜਰ? ਤੁਹਾਨੂੰ ਪਤਾ ਨਹੀਂ ਫਿਲਮ ਬੈਨ ਹੈ?
नहीं सर, हमें नहीं इसकी कोई भी
ਕਿਉਂ? ਫਿਲਮ ਤੁਹਾਨੂੰ ਕਿਉਂ ਨਹੀਂ? ਐਸਜੀਪੀਸੀ ਵੱਲੋਂ ਆਰਡਰ ਹੋਇਆ ਵਾ, ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ, ਤੁਹਾਨੂੰ ਪਤਾ ਤੁਹਾਨੂੰ ਕਿਉਂ ਤੁਹਾਨੂੰ?
ਜਦੋਂ ਚਲਦੀ ਫਿਲਮ ਨੂੰ ਰੁਕਵਾਉਣ ਦੇ ਲਈ ਸਿਨੇਮਾ ਥੀਏਟਰ ਪਹੁੰਚ ਗਏ ਨਿਹੰਗ ਸਿੰਘ। ਦਰਅਸਲ ਦਾਸਤਾਨ ਏ ਸਰਹੰਦ ਫਿਲਮ ਜੋ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਹੈ, ਜਿਸ ਤੇ ਐਸਜੀਪੀਸੀ ਵੱਲੋਂ ਰੋਕ ਲਗਾ ਦਿੱਤੀ ਗਈ ਸੀ, ਜਿਸ ਦੇ ਬਾਵਜੂਦ ਇਹ ਫਿਲਮ ਥੀਏਟਰ ਦੇ ਵਿੱਚ ਲੱਗੀ ਹੋਈ ਸੀ, ਜਿਸ ਨੂੰ ਲੈ ਕੇ ਸਿੱਖ ਸੰਗਤਾਂ ਨੇ ਇਸ ਦਾ ਵਿਰੋਧ ਕੀਤਾ ਅਤੇ ਇਸ ਫਿਲਮ ਨੂੰ ਰੁਕਵਾਉਣ ਦੇ ਲਈ ਨਿਹੰਗ ਸਿੰਘ ਥੀਏਟਰ ਪਹੁੰਚ ਗਏ। ਦਰਅਸਲ ਸਾਹਿਬਜ਼ਾਦਿਆਂ ਦੇ ਕਿਰਦਾਰ ਨੂੰ ਲੈ ਕੇ ਐਸਜੀਪੀਸੀ ਨੇ ਕਿਹਾ ਸੀ ਕਿ ਸਾਹਿਬਜ਼ਾਦਿਆਂ ਦਾ ਕਿਰਦਾਰ ਕੋਈ ਵੀ ਐਨੀਮੇਟਡ ਫਿਲਮ ਜਾਂ ਕਿਸੇ ਤਰੀਕੇ ਦੇ ਨਾਲ ਵੀ ਨਹੀਂ ਦਿਖਾਇਆ ਜਾ ਸਕਦਾ ਅਤੇ ਐਸਜੀਪੀਸੀ ਵੱਲੋਂ ਪੂਰਨ ਤਰੀਕੇ ਦੇ ਨਾਲ ਇਸ ਫਿਲਮ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ ਅਤੇ ਇਹ ਕਿਹਾ ਗਿਆ ਸੀ ਕਿ ਇਹ ਥੀਏਟਰਾਂ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਇਸ ਦੇ ਬਾਵਜੂਦ ਵੀ ਜਦੋਂ ਫਿਲਮ ਥੀਏਟਰਾਂ ਦੇ ਵਿੱਚ ਲੱਗੀ ਹੋਈ ਮਿਲੀ ਤਾਂ ਇਸ ਮੌਕੇ ਫਿਲਮ ਨੂੰ ਰੁਕਵਾਉਣ ਦੇ ਲਈ ਨਿਹੰਗ ਸਿੰਘ ਮੌਕੇ ਤੇ ਪਹੁੰਚ ਗਏ। ਤਾਂ ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ ਨਿਹੰਗ ਸਿੰਘ।
ਖਾਲਸਾ ਜੀ ਫਤਿਹ ਜੀ। ਪਹਿਲਾਂ ਇਦਾਂ ਜੀ ਵੀ ਪਤਾ ਹੀ ਹੈ ਤੁਹਾਨੂੰ ਵੀ ਫਿਲਮ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਆ ਕਿਹਾ ਗਿਆ ਸੀ ਕਿ ਫਿਲਮ ਨਹੀਂ ਲੱਗਣੀ। ਵੈਸੇ ਵੀ ਸਿੱਖ ਸਿਧਾਂਤਾਂ ਅਨੁਸਾਰ ਜਿਹੜਾ ਵਾ ਇਹੋ ਜਿਹੀਆਂ ਫਿਲਮਾਂ ਬਣ ਰਹੀਆਂ ਨੇ ਜੋ ਕਿ ਸਾਡੇ ਸਿਧਾਂਤਾਂ ਦੇ ਵਿਰੁੱਧ, ਮਰਿਆਦਾ ਦੇ ਵਿਰੁੱਧ ਆ। ਸਾਹਿਬਜ਼ਾਦਿਆਂ ਦਾ ਰੋਲ ਕੋਈ ਮਨੁੱਖ ਨਹੀਂ ਕਰ ਸਕਦਾ, ਸਾਹਿਬਜ਼ਾਦਿਆਂ ਦਾ ਛੱਡੋ ਕਿਸੇ ਸ਼ਹੀਦ ਸਿੰਘ ਦਾ ਨਹੀਂ ਕਰ ਸਕਦਾ। ਉਹ ਸਾਡੇ ਵਾਸਤੇ ਰੁਤਬਾ ਕੀ ਆ ਸਾਹਿਬਜ਼ਾਦਿਆਂ ਦਾ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਹਨਾ। ਪਰ ਉਹਦੇ ਬਾਵਜੂਦ ਵੀ ਇਹਨਾਂ ਲੋਕਾਂ ਦੇ ਵੱਲੋਂ ਬਾਰ-ਬਾਰ ਇਹ ਪ੍ਰੋਵੋਕੇਸ਼ਨ ਕੀਤੀ ਜਾਂਦੀ ਆ ਪੈਸਿਆਂ ਦੀ ਖਾਤਰ, ਚੰਦ ਛਿੱਲੜਾਂ ਦੀ ਖਾਤਰ, ਜਾਂ ਪਤਾ ਨਹੀਂ ਕਿਹੜੀ ਗੱਲੋਂ ਹਰ ਵਾਰ ਸਿੱਖਾਂ ਦੇ ਉਹ ਜਿਵੇਂ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਆ ਕੀਤਾ ਜਾਂਦਾ। ਤੇ ਫਿਰ ਵੀ ਫਿਲਮ ਜਿਹੜੀ ਆ ਦੁਬਾਰਾ ਇੱਥੇ ਲੱਗੀ ਆ, ਜਦ ਕਿ ਸ਼੍ਰੋਮਣੀ ਕਮੇਟੀ ਵੱਲੋਂ ਤਾਕੀਦ ਕੀਤੀ ਗਈ ਆ, ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਆ ਵੀ ਕਿਸੇ ਵੀ ਮਨੁੱਖ ਜਿਹੜਾ ਕੋਈ ਰੋਲ ਨਹੀਂ ਕਰ ਸਕਦਾ। ਇਸ ਫਿਲਮ ਦੇ ਵਿੱਚ ਸ਼ਰੇਆਮ ਜਿਹੜਾ ਵਾ ਉਹ ਰੋਲ ਕਰਵਾਏ ਗਏ ਨੇ ਮਨੁੱਖੀ ਜਾਮੇ ਦੇ ਵੱਲੋਂ, ਬੰਦਿਆਂ ਦੇ ਵੱਲੋਂ, ਤੇ ਉਹ ਫਿਲਮਾਂ ਇੱਥੇ ਬਣਾ ਕੇ, ਇਸ ਫਿਲਮ 'ਚ ਲਾ ਕੇ ਤੇ ਸ਼ਹੀਦਾਂ ਦੇ ਕਿਰਦਾਰ ਨੂੰ ਜਿਹੜਾ ਉਹ ਨੀਵਾਂ ਵਿਖਾਇਆ ਜਾਂਦਾ। ਸਾਨੂੰ ਇਹੋ ਜਿਹੇ ਪ੍ਰਚਾਰ ਦੀ ਲੋੜ ਨਹੀਂ ਹੈਗੀ। ਪ੍ਰਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਿੱਖ ਕੌਮ ਕਰਨ ਵਾਸਤੇ ਸਮਰੱਥ ਆ। ਪ੍ਰਚਾਰ ਅਸੀਂ ਕਰ ਲਾਂਗੇ, ਅਸੀਂ ਦੱਸ ਲਾਂਗੇ ਆਪਣੀ ਪੀੜ੍ਹੀ ਨੂੰ ਸਾਡੇ ਸ਼ਹੀਦ ਕੌਣ ਨੇ, ਸਾਡੇ ਸਾਹਿਬਜ਼ਾਦੇ ਕੌਣ ਨੇ। ਸਾਨੂੰ ਐਨੀਮੇਟਡ ਕਾਰਟੂਨ ਬਣਾ ਕੇ ਜਿਹੜਾ ਉਹ ਮਨਜ਼ੂਰ ਨਹੀਂ ਹੈਗਾ।
ਤਾਂ ਹੁਣ ਇੱਥੇ ਪਹੁੰਚੇ ਜੇ, ਕੀ ਗੱਲਬਾਤ ਹੋਈ ਹੈ?
ਗੱਲਬਾਤ ਉਹੀ ਵੀ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਆ ਵੀ ਅੱਜ ਜਿਵੇਂ ਆਪਾਂ ਦੇਖਿਆ ਵਾ, ਅਖਬਾਰਾਂ 'ਚ ਵੀ ਆਇਆ, ਤੁਹਾਡੇ ਮੀਡੀਆ ਦੇ ਵਿੱਚ ਸਾਰਿਆਂ ਦੇ ਤੁਸੀਂ ਬਿਆਨ ਲਾਏ ਹੋਏ ਨੇ, ਐਸਜੀਪੀਸੀ ਦੇ ਪ੍ਰਧਾਨ ਦਾ ਵੀ ਲਾਏ ਹੋਣੇ ਆ, ਜਥੇਦਾਰ ਦਾ ਵੀ ਲਾਇਆ ਹੋਣਾ। ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵੱਲੋਂ ਫਿਲਮ ਲਾਈ ਸੀ ਇੱਥੇ। ਹੁਣ ਇੱਥੇ ਪਹੁੰਚ ਕੇ ਇਹਨਾਂ ਬੰਦਿਆਂ ਨੂੰ ਸਮਝਾਇਆ ਵੀ ਸ਼ੋਅ ਇਹਨੂੰ ਬੰਦ ਕਰੋ, ਬਾਅਦ 'ਚ ਡਾਂਗ ਫੇਰਾਂਗੇ, ਉਹਦਾ ਕੀ ਫਾਇਦਾ ਹੋਣਾ ਤੁਹਾਨੂੰ? ਇਹ ਤਾਂ ਫਰਜ਼ ਇਹਨਾਂ ਦਾ ਬਣਦਾ ਨਾ ਵੀ ਜਦੋਂ ਬੈਨ ਕੀਤੀ ਹੋਈ ਚੀਜ਼ ਆ, ਸਾਰੇ ਪੰਜਾਬ 'ਚ ਪਤਾ, ਫਿਰ ਇਹਨਾਂ ਨੂੰ ਲਾਉਣ ਦਾ ਕੀ ਮਤਲਬ ਬਣਦਾ ਸੀ? ਸ਼ਰਾਰਤੀ ਆ ਨਾ ਜਾਣ ਕੇ।
ਹੁਣ ਤੁਹਾਡੇ ਵੱਲੋਂ ਬੰਦ ਕਰਾ ਦਿੱਤੀ ਗਈ?
ਬਿਲਕੁਲ ਕਰਵਾਤੀ, ਇਹਨਾਂ ਨੂੰ ਕਹਿਤਾ ਬੰਦੇ ਪੁੱਤਾਂ ਵਾਂਗੂ ਬੰਦ ਕਰ ਦੇਣਗੇ, ਠੀਕ ਹੈ, ਨਹੀਂ ਬੰਦ ਕਰਵਾਈ ਜਾਊਗੀ, ਇਹ ਤਾਂ ਕਰਵਾਈ ਦੇਣੀ ਆ।
नाम रवि चौहान है जी।
ਇੱਥੇ ਜਿਹੜੀ ਫਿਲਮ ਬੈਨ
ऐसा है सर, हम ऑथराइज नहीं है कुछ भी स्टेटमेंट्स के लिए। आपने बात करनी है सर से बात करो। हम ऑथोराइज नहीं है सर।
ਕਿਹੜਾ ਸਰ ਹੈ ਤੁਹਾਡਾ? ਬੁਲਾਓ ਸਰ ਕਿਹੜਾ ਵਾ?
बाकी फिल्म को बंद कर दिया गया है, पोस्टर हटा दी गई है।
नहीं सर, आपसे बात कीजिए। हम सर आगे हैं, इन्होंने इंस्ट्रक्शंस दी है, उसके हिसाब से हम आगे अपना बात करके इसको हटवा देंगे सर, बात कर।
ਫਿਲਹਾਲ ਦੀ ਘੜੀ ਫਿਲਮ ਚੱਲ ਰਹੀ ਹੈ ਅੰਦਰ ਜਾਂ ਕੀ ਹੈ?
नहीं सर, अभी जो भी शोज हैं हमारे वो चेक करके हम अपनी इन्फॉर्मेशन पास ऑन करेंगे, क्योंकि गुड़गांव से चलते हैं
ਹਾਂ, ਕਿੰਨੇ ਵਜੇ ਸ਼ੋਅ ਹੈ ਤੁਹਾਡਾ?
ਜੀ।
2:20 ਤੇ ਚੱਲਣ ਡਿਆ।
और बाकी फिर उस हिसाब से देखेंगे।
ਬੁਕਿੰਗ ਹੈ ਇਸ ਫਿਲਮ ਦੀ ਇੱਥੇ?
बुकिंग है नहीं सर, इतनी ज़्यादा कुछ चल नहीं रहा है सर।
ਨਹੀਂ, ਕਿਤਨੀ ਹੈ?
2 ਵਜੇ ਸ਼ੋਅ ਤੁਹਾਡਾ ਚੱਲਣਾ ਹੈ, 2 ਵਜੇ ਤੇ ਸ਼ੋਅ ਚੱਲਦਾ ਪੁੱਤ ਇਹ ਤੁਹਾਡਾ 2 ਵਜੇ ਵਾਲਾ
ਇੱਕ ਦੋ ਕੁਝ ਬੁਕਿੰਗ ਹੈ?
शो बंद पड़ा।
ਤੇ ਉੱਥੇ ਲਿਖਿਆ ਆ ਰਿਹਾ ਤੁਹਾਡਾ ਮੈਸੇਜ ਹੈ।
बंद है सर हमारे पास।